ਨਤੀਜੇ ਕੋਈ ਬਹੁਤ ਅ, ਸਾਡੇ ਲਈ ਚੰਗੇ ਨਹੀਂ ਔਰ ਇਹ ਵੀ ਗੱਲ ਸੱਚੀ ਆ ਕਿ ਬਾਈ ਇਲੈਕਸ਼ਨ ਸਰਕਾਰ ਦੀ ਹੁੰਦੀ ਆ, ਲੇਕਿਨ ਦਿੱਗਜ ਲੀਡਰ ਸਾਡੇ ਹਾਰੇ, ਇਸ ਗੱਲ ਦਾ ਮੈਨੂੰ ਦੁੱਖ ਆ ਔਰ ਸਾਨੂੰ ਇੰਟਰੋਸਪੈਕਸ਼ਨ ਕਰਨ ਦੀ ਲੋੜ ਹੈ। ਅੰਦਰ ਝਾਤੀ ਮਾਰ ਕੇ ਆਪਾਂ ਜਿਹੜੀਆਂ ਕਮੀਆਂ ਨੇ ਉਹਨਾਂ ਨੂੰ ਦੂਰ ਕਰੀਏ। ਸਤਾਈ ਲੱਗ ਗਈ ਆ, ਕੋਈ ਬਹੁਤ ਦੂਰ ਨਹੀਂ। ਦੇਖੋ ਜੀ, ਵਾਰਡ ਨੰਬਰ ਸੰਤਾਲੀ ਦੇ ਵਿੱਚ ਸੀਵਰੇਜ ਪੈਣ ਦੀ ਲੋੜ ਸੀ, ਬੜੀ ਦੇਰ ਤੋਂ ਡਿਮਾਂਡ ਸੀਗੀ। ਉਹ ਕੱਲ੍ਹ ਮੀਟਿੰਗ ਹੋਈ ਆ ਤੇ ਉਹਦੇ ਚ ਬਾਨਵੇਂ ਲੱਖ ਰੁਪਈਆ ਇਹ ਪਹਿਲਾਂ ਪਾਸ ਹੋ ਚੁੱਕਿਆ, ਲੇਕਿਨ ਕੰਮ ਨਹੀਂ ਕਰਦੇ ਸੀਗੇ। ਢਾਈ ਸਾਲ ਹੋ ਗਏ ਸਰਕਾਰ ਬਣੀ ਨੂੰ, ਆਦੇਸ਼ ਜਿੱਦਾਂ ਦੇ ਸੀ ਉੱਪਰੋਂ ਉਹਨਾਂ ਨੇ, ਕਾਰਪੋਰੇਸ਼ਨ ਨੇ ਤਾਂ, ਕਮਿਸ਼ਨਰ ਕਾਰਪੋਰੇਸ਼ਨ ਨੇ ਤਾਂ ਉਹੀ ਕਰਨਾ ਜੋ ਉੱਪਰੋਂ ਆਦੇਸ਼ ਹੋਣਗੇ। ਆਦੇਸ਼ ਹੀ ਇਹੋ ਜਿਹੇ ਸੀ, ਦਸ ਕਰੋੜ ਵਾਪਸ ਚਲੇ ਗਿਆ। ਹੁਣ ਮੈਂ ਤਾਂ ਭੁੱਲ ਹੀ ਬੈਠਾ ਕਿ ਢਾਈ ਢਾਈ ਸਾਲ ਬੀਤ ਗਏ ਆ, ਹੁਣ ਦਸ ਕਰੋੜ ਦਸ ਕਰੋੜ ਕਰੀ ਜਾਈਏ। ਵੀ ਸਰਕਾਰ ਨੂੰ ਹੁਣ ਪੈਸੇ ਭੇਜਣੇ ਚਾਹੀਦੇ ਡਿਵੈਲਪਮੈਂਟ ਲਈ ਔਰ ਟਾਈਮ ਵੀ ਇਹਨਾਂ ਨੇ ਪਿੱਛੇ ਜੇ ਮੰਗਿਆ ਸੀ, ਅਸੀਂ ਡਿਵੈਲਪਮੈਂਟ ਨਹੀਂ ਕਰਾ ਪਾਏ, ਇਲੈਕਸ਼ਨ ਅਸੀਂ ਲੇਟ ਕਰਾਉਣਾ ਚਾਹੁੰਦੇ ਹਾਂ। ਭਾਈ, ਜਿੱਥੇ ਹਾਲੇ ਇਲੈਕਸ਼ਨ ਨਹੀਂ, ਇੱਥੇ ਭੇਜ ਦਿਓ, ਫਿਰ ਕੋਡ ਲੱਗ ਜਾਣਾ, ਦਸੰਬਰ ਆ ਜਾਣੀ ਆ। ਤੁਹਾਡੀ ਸਰਕਾਰ ਤੇ ਕੋਡਾਂ ਦੀ ਜਾਂਦੀ ਰਹੀ ਤੇ ਕੋਡ ਕੋਈ ਨਾ ਕੋਈ ਲੱਗਿਆ ਰਿਹਾ ਠੱਪ, ਕਿਉਂਕਿ ਤੁਸੀਂ ਸਮੇਂ ਸਿਰ ਕੋਈ ਕੰਮ ਨਹੀਂ ਕੀਤਾ। ਅੱਜ ਮੌਕਾ ਦਿੱਤਾ ਲੋਕਾਂ ਨੇ ਤੁਹਾਨੂੰ, ਤੁਸੀਂ ਚੌਂ ਚੋਂ ਤਿੰਨ ਸੀਟਾਂ ਜਿੱਤੇ ਹੋ ਤੇ ਕੰਮ ਕਰਕੇ ਵਿਖਾਓ, ਪੈਸੇ ਭੇਜੋ, ਡਿਵੈਲਪਮੈਂਟ ਪੈਸਿਆਂ ਨਾਲ ਹੋਣੀ ਹੈ।
ਅੱਜ ਸੀਵਰੇਜ ਦਾ ਉਦਘਾਟਨ ਕੀਤਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਿਹੜੇ ਕਿਹੜੇ ਏਰੀਆ ਜਿਨ੍ਹਾਂ ਦੇ ਵਿੱਚ ਜਿਹੜਾ ਕੰਮ ਮੁਕੰਮਲ ਹੋਏਗਾ?
ਅਹ ਮਰਵਾ ਸਾਹਿਬ ਦਾ ਵਾਰਡ ਨੰਬਰ ਉਨੱਤੀ, ਸੂਦ ਸਾਹਿਬ ਦਾ ਵਾਰਡ ਨੰਬਰ ਪੰਜ, ਛੇ ਤੇ ਚਾਰ, ਚਾਰ। ਇਸੇ ਤਰ੍ਹਾਂ ਠਾਕਰਦਾਸ ਜੀ ਦਾ ਵੀ ਵਾਰਡ ਆ, ਹੋਰ ਵੀ ਬੜੇ ਵਾਰਡ ਨੇ, ਸਤਾਈ ਨੰਬਰ ਤੇ ਤੇ ਸਾਰੇ ਸਾਰੇ ਸ਼ਹਿਰ 'ਚ ਹੀ ਥੋੜ੍ਹੇ ਥੋੜ੍ਹੇ ਕੰਮ ਜਿਹੜੇ ਹੋਣ ਵਾਲੇ ਆ, ਉਹ ਕੀਤੇ ਜਾਣਗੇ ਜੰਗੀ ਪੱਧਰ ਤੇ।
ਸ਼ਹਿਰ ਦਾ ਹੀ ਹੈ। ਉਹਨਾਂ ਸਰਕਾਰ ਅਹ, ਕਪੂਰਥਲਾ ਵੱਲ ਧਿਆਨ ਕਿਉਂ ਨਹੀਂ ਦਿੰਦੀ?
ਸਰਕਾਰ ਪੰਜਾਬ ਵੱਲ ਧਿਆਨ ਨਹੀਂ ਦਿੰਦੀ, ਤੁਸੀਂ ਕਪੂਰਥਲੇ ਦੀ ਗੱਲ ਕਰੀ ਜਾਂਦੇ ਹੋ ਯਾਰ। ਮੈਨੂੰ ਤਾਂ ਚੰਗੇ ਭਲੇ ਬੰਦੇ ਹੋ, ਬਾਕੀ ਪੰਜਾਬ ਬਾਰੇ ਗੱਲ ਕਰੋ। ਕੱਲੀ ਕਪੂਰਥਲਾ ਕਪੂਰਥਲਾ ਦਾ ਧਿਆਨ ਮੈਂ ਦੇ ਦੇਣਾ, ਗੱਲ ਤੇ ਬਾਕੀ ਦੇ ਪੰਜਾਬ ਦੀ ਆ। ਸਰਕਾਰ ਨੂੰ ਚਾਹੀਦਾ ਕਿ ਧਿਆਨ ਦੇਵੇ ਕੰਮਾਂ ਤੇ।
ਆਖਰੀ ਸਵਾਲ, ਅਹ, ਅੱਜ ਦੇ ਜਿਹੜੇ ਨਤੀਜੇ ਆ ਉਹਨਾਂ ਬਾਰੇ ਕੀ ਕਹਿਣਾ?
ਨਤੀਜੇ ਕੋਈ ਬਹੁਤ ਅ, ਸਾਡੇ ਲਈ ਚੰਗੇ ਨਹੀਂ ਔਰ ਇਹ ਵੀ ਗੱਲ ਸੱਚੀ ਆ ਕਿ ਬਾਈ ਇਲੈਕਸ਼ਨ ਸਰਕਾਰ ਦੀ ਹੁੰਦੀ ਆ, ਲੇਕਿਨ ਦਿੱਗਜ ਲੀਡਰ ਸਾਡੇ ਹਾਰੇ, ਇਸ ਗੱਲ ਦਾ ਮੈਨੂੰ ਦੁੱਖ ਆ ਔਰ ਸਾਨੂੰ ਇੰਟਰੋਸਪੈਕਸ਼ਨ ਕਰਨ ਦੀ ਲੋੜ ਹੈ। ਅੰਦਰ ਝਾਤੀ ਮਾਰ ਕੇ ਆਪਾਂ ਜਿਹੜੀਆਂ ਕਮੀਆਂ ਨੇ ਉਹਨਾਂ ਨੂੰ ਦੂਰ ਕਰੀਏ। ਸਤਾਈ ਲੱਗ ਗਈ ਆ, ਕੋਈ ਬਹੁਤ ਦੂਰ ਨਹੀਂ।